ਪਾ ਪੰਜੀ ਤੇ ਪੰਜੀ ਕੀ ਗੱਲਬਾਤ ਹੋਈ ਹੈ ਜਿਹੜਾ ਕੋਈ ਨਹੀਂ ਹੋਇਆ ਬਾਜ਼ਾਰੋਂ ਆਲੇ ਮਤ ਮਮੀ ਨੇ ਦਵਾਈ ਲੈ ਕੇ ਦਵਾਈ ਲੈ ਕੇ ਉਹ ਅੰਦਰ ਲੰਮੀਆਂ ਪੈ ਗਿਆ ਵਾ ਤੇ ਮੈਂ ਕਿਤੇ ਚਾਮੜਾ ਦੁਆ ਕੜਕਾ ਮੈਂ ਪਹਿਲੇ ਨਹੀਂ ਖੋ ਗਿਆ ਨਹੀਂ ਦੂਜੇ ਦੀ ਖੜਕਣ ਸੱਤੇ ਬਾਦ ਮੈਂ ਬੜਾ ਜਿਹਾ ਬਹਿਤੀ ਰਹੀ ਆ ਕਿਤੇ ਦਾਦ ਹੋ ਗਏ ਕੌਣ ਜਾਣ ਸੱਤੇ ਨਾਲ ਕੰਮ ਮੈਂ ਤੇ ਕੰਮ ਦੱਸੋ ਕੀ ਆ ਪਰ ਨਹੀਂ ਕਿ ਮਮੀ ਨਾਲੇ ਤੇ ਦੱਸਿਆ ਮੈਂ ਮਮੀ ਨੇ ਮਾਰੇ ਆਵਾਜ਼ ਮਾਰ ਕੇ ਘਾ ਦਿੱਤਾ ਤੇ ਬਾਹਰ ਬੋਣਗੇ ਤਾਂ ਤੈਨ ਬੋਣ ਮਾਰ ਕੇ ਗਏ ਆ ਤੇ ਮੈਂ ਕਿੱਟ ਖੜੀ ਮਗਰ ਉਹਦੀ ਕਿ ਤੋਂ ਜਿਮ ਪੜਾ ਪਰ ਦਿਓ ਪਰ ਲਾ ਲਾ ਮੀਟੋ ਨੇ ਟੱਕਾ ਮਾਰ ਕੇ ਸੁੱਟ ਗਿਆ ਕਾਤੇ ਆ ਇਹ ਮੋਟਰਸਾਂ ਤੇ ਦੋ ਜਣੇ ਆ ਕਿੱਦਾਂ ਦੇ ਮੁੰਡੇ ਤੇ ਕ ਮੋਨਾ ਵਾਦੇ ਪਰ ਦਿਓ ਕੀ ਮੈਂ ਪਾਈ ਸਰ ਤੇ ਕਿਹੜਾ ਮੈਂ ਕਰਨਾ ਬਤਾਵਾ ਕਰਨਾ ਜਿੱਦੇ ਰਤਾ ਦੇ ਮੂੰਹ ਸਰ ਬੱਦਾ ਜਿਉਂ ਪਿੱਲਾ ਢੇ ਬੰਨੇ ਕਰਦੇ ਹੁੰਦੇ ਉਦਾਂ ਬਣ ਕੇ ਆਏ ਆ ਕ ਆਪਣਾ ਮੈਂ ਤੁੰਦੀ ਰਹੀ ਖਿਚਾਦੀ ਕਰਦੀ ਰਹੀ ਆ ਪਰ ਹੱਥ ਨਹੀਂ ਆਦਾ ਤਾਂ ਐਨੋਂ ਨਿਕਲ ਗਿਆ ਨਿਕਣ ਵਾਲੇ ਹੈ ਰਿਕਣੇ ਨਿਕਲ ਗਿਆ ਇੱਕ ਵਾਰ ਸਵਾ 12 ਵਜੇ ਚੋਲਾ ਸਾਹਿਬ ਦੇ ਬਾਹਰ ਬਾਹਰ ਗੰਡੀਵਿੰਡ ਰੋਡ ਤੇ ਵਾਰਦਾਤ ਹੋਈ ਹੈ ਸਤਨਾਮ ਸਿੰਘ ਸਨ ਆਫ ਗੁਰਦੇਵ ਸਿੰਘ ਇਹ ਆਪਣੇ ਘਰ ਤੇ ਮੌਜੂਦ ਸੀ ਦੁਆਨ ਪਛਾਤੇ ਵਿਕਤੀ ਆਏ ਤੇ ਘਰੋਂ ਆਵਾਜ਼ ਮਾਰ ਕੇ ਉਹਨੂੰ ਬਾਹਰ ਜਦੋਂ ਆਇਆ ਤੇ ਇਹਦੇ ਗੇਟ ਦੇ ਵਿੱਚ ਇਹਨੂੰ ਗੋਲੀਆਂ ਮਾਰ ਕੇ ਦਾ ਕਤਲ ਕਰ ਦਿੱਤਾ ਤੇ ਸਬੰਧ ਵਿੱਚ ਅਸੀਂ ਪੀੜਤ ਪਰਿਵਾਰ ਦਾ ਬਿਆਨ ਨੋਟ ਕਰ ਲਿਆ ਐਫ ਆਰ ਦਰਜ ਕਰ ਰਹੇ ਹਾਂ 103 ਬੀ ਐਨ ਐਸ ਦੇ ਵਿੱਚ ਤੇ ਦੋਸ਼ੀਆਂ ਦੀ ਤਲਾਸ਼ ਕੀਤੀ ਜਾ ਰਹੀ ਹੈ ਸੀਸੀਟੀਵੀ ਖੰਗਾਲ ਕੀਤੇ ਜਾ ਰਹੇ ਨੇ ਪਾਰਟੀਆਂ ਬਣਾ ਦਿੱਤੀਆਂ ਗਈਆਂ ਹੋਈਆਂ ਸ਼ੱਕੀ ਨੰਬਰ ਜੋ ਵੀ ਸਾਡੇ ਨੋਟਿਸ ਆਏ ਨੇ ਉਹ ਆਪਾਂ ਲਾ ਦਿੱਤੇ ਹੋਏ ਐ ਸਾਈਬਰ ਸੈੱਲ ਦੇ ਵਿੱਚ ਤੇ ਆ ਤੁਹਾਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਜਲਦੀ ਇਹ ਕੇਸ ਨੂੰ ਟ੍ਰੇਸ ਕਰਕੇ ਮੁਲਜ਼ਮਾਂ ਹਵਾਲਾਤ ਬੰਦ ਕੀਤਾ ਜਾਵੇ। ਗੱਲ ਸੁਚਨਾਲੀ ਹੈ ਨਾ ਜਿਹੜਾ ਵੀ ਆਇਆ ਹੈ ਹੁਣ ਦੋ ਜਣੇ ਆਏ ਐ ਐਡਾ ਚੱਲ ਕੇ ਦਿਨ ਦੀ ਵੀ ਫੈਰ ਮਾਰਨ ਦੇ ਅਗਲੇ ਦੇ ਘਰੇ ਤੇ ਉਹ ਉਹ ਦਾ ਮਤਲਬ ਇਹ ਨਹੀਂ ਵੀ ਉਹਨਾਂ ਨੂੰ ਕੋ ਡਰ ਹੋਊਗਾ ਜਾਂ ਕੋ ਭੈ ਹੋਊਗਾ ਕਿ ਤਾਂ ਕੋ ਨਸ਼ਾ ਕੀਤਾ ਹੋਊਗਾ ਇਹ ਵੀ ਹੋ ਸਕਦਾ। ਜਿੱਦ ਮੰਨ ਲਓ ਬੰਦਾ ਸੋਫੀ ਹੋਵੇ ਜੇ ਜਿਹਨੂੰ ਨਕਾਰ ਹੋਵੇ ਕਿਤਾ ਅਗਲੇ ਕਿੰਨੇ ਘਾੜ ਪਹਿਲਾਂ ਕਿੱਥੋਂ ਮਿਜੋ ਉਹਨਾਂ ਨੇ ਮੇਰੇ ਇਦਾਂ ਕਿਹਦੇ ਪੂਏ ਕੇ ਡਾਂਗ ਲੈ ਕੇ ਹੀ ਜਾਣਾ ਹੋਵੇ ਤੇ ਸਾੜਾ ਮੁੰਡਾ ਲੱਗਦਾ ਪਰ ਇਹ ਵੀ ਇਹ ਹਾਲਾਤ ਜਿਹੜੇ ਆ ਨਾ ਬਹੁਤ ਜਿਆਦੇ ਮਾੜੇ ਆ ਇਹ ਚੰਗੇ ਨਹੀਂ ਜੇ ਇਹੋ ਜੇ ਮੰਨ ਲਓ ਮੁੰਡੇ ਦਾ ਵਿਚਾਰੇ ਦਾ ਜਿੱਦੋਂ ਜਿੱਦਾਂ ਹੁਣ ਉਹਨਾਂ ਦਾ ਘਰ ਹੀ ਬਰਬਾਦ ਹੋ ਗਿਆ ਹੱਤ ਗਿਆ ਹੋ ਗਿਆ ਹੈ ਮਾੜਾ ਚੰਗਾ ਜਿੱਦਾਂ ਦਾ ਮਰਜ਼ੀ ਮਾਂ ਦੇ ਸਾਹਮਣੇ ਤੇ ਬੈਠਾ ਸੀ ਆ ਤੂੰ ਮਾਪੋਤੀ ਉਹ ਤਾਂ ਵੇਖ ਲਾ ਕੋਈ ਨਹੀਂ ਚੰਗਾ